ਹਾਂ, ਕੀ ਹੈ ਭਾਜੀ? ਅੰਬੈਸਡਰ ਕਾਰ ਖੜੀ ਹੈ।
ਅੰਬੈਸਡਰ ਖੜੀ ਹੈ, ਅੰਬੈਸਡਰ ਨਵੀਂ।
ਖੋਲੋ ਭਾਜੀ, ਇਹਦੇ ਵਿੱਚ ਖੋਲੋ ਮਾੜੀ ਜੀ, ਦੇਖੀਏ ਕਿੱਦਾਂ ਦੀ ਹੈ। ਇਹ ਲੋਕ ਆ, ਗੱਡੀ ਵਧੀਆ ਆ ਭਾਜੀ। ਆਹ ਦੇਖੋ ਇਧਰ, ਇਹ ਕਾਰ ਸੇਵਾ ਵਾਲਿਆਂ ਦੇ ਮਹਾਂਪੁਰਸ਼ਾਂ ਦੀ ਆ ਕਿਸੇ ਦੀ। ਆਹ ਦੋ ਬੁਲਟ ਖੜੇ ਆ। ਇਹਦਾ ਨਿਊ ਮਾਡਲ, ਓਲਡ ਮਾਡਲ ਹੀ ਆ।
ਕੰਪਟਨ ਦਾ ਅਲਟਰਨੇਟਰ।
ਜਨਰੇਟਰ ਬਹੁਤ ਕੰਮ ਦੇ ਹਨਾ।
ਹੂੰ।
ਇਹ ਇੰਜਣ ਕਿਹੜਾ ਹੈ? ਮਹਿੰਦਰਾ ਦਾ?
ਮਹਿੰਦਰਾ।
ਪੇਟੀ ਬੰਦ, ਨਵਾਂ ਇੰਜਣ ਹੈ, ਬ੍ਰਾਂਡ ਨਿਊ ਹਨਾ।
ਹਾਂਜੀ।
ਤੇ ਆਹ ਕਰੰਟਨ ਦਾ ਲੱਗਾ ਭਾਜੀ ਨੂੰ?
ਇਹ ਅਲਟਰਨੇਟਰ ਕ੍ਰੌਂਪਟਨ।
ਕਰੰਟਨ ਦਾ ਕਾਫੀ ਪਿਆ ਜਨਰੇਟਰ ਨਾ, ਨਵੇਂ ਪਏ ਤੇ ਨਾ ਰੰਗ ਦਿੱਤੇ ਨਹੀਂ ਹਲੇ।
ਨਵੇਂ ਨਵੇਂ।
ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਮਿੱਠੂ ਕਬਾੜੀਆ ਨੂੰ ਫੋਨ ਕਰ ਲਿਓ ਹਨਾ। ਵਧੀਆ ਆ ਵੀ। ਆਹ ਥੋੜ੍ਹਾ ਛੋਟਾ ਲੱਗਦਾ ਹਨਾ। ਆਹ ਦੂਆ ਭਾਜੀ ਕਰਲੋਸਕਰ ਇੰਜਣ, ਕਰਲੋਸਕਰ ਦਾ ਡਬਲ ਸਿਲੰਡਰ।
ਇਹ ਕਿਰਲੋਸਕਰ।
ਇਹ ਮਹਿੰਗਾ ਪੈਣਾ ਜਗ੍ਹਾ ਹਨਾ, ਤਜਰਬਾ ਹੁੰਦਾ ਨਾਲੇ।
ਹੂੰ।
ਨਾਲੇ ਦਾ ਇਹਦੀ ਆਵਾਜ਼ ਜ਼ਿਆਦਾ ਹਨਾ।
ਆਹੋ, ਇਹਨਾਂ ਦੀ ਆਵਾਜ਼ ਘੱਟ ਹੋਣੀ।
ਮਹਿੰਦਰਾ ਦੀ ਆਵਾਜ਼ ਘੱਟ ਹੋਣੀ ਹੈ।
ਹੂੰ।
ਬੜਾ ਮਾਲ ਪਿਆ ਭਾਈ, ਦੇਖੋ ਹੈ ਬੜਾ ਹੈ ਵੀ ਅੰਤ ਮੇਰਾ ਕਰੋੜਾਂ ਰੁਪਏ ਦਾ ਮਾਲ ਪਿਆ ਹੈ। ਹੈਗਾ ਕਬਾੜੀ ਸਾਰਾ। ਮਿੱਠੂ ਕਬਾੜੀਆ ਮਾਨਸਾ ਜੀ ਇਹ।
ਮਾਨਸਾ।
ਹਾਂ, ਕੀ ਹੈ ਭਾਜੀ? ਅੰਬੈਸਡਰ ਕਾਰ ਖੜੀ ਹੈ।
ਅੰਬੈਸਡਰ ਖੜੀ ਹੈ, ਅੰਬੈਸਡਰ ਨਵੀਂ।
ਖੋਲੋ ਭਾਜੀ, ਇਹਦੇ ਵਿੱਚ ਖੋਲੋ ਮਾੜੀ ਜੀ, ਦੇਖੀਏ ਕਿੱਦਾਂ ਦੀ ਹੈ। ਇਹ ਲੋਕ ਆ, ਗੱਡੀ ਵਧੀਆ ਆ ਭਾਜੀ। ਆਹ ਦੇਖੋ ਇਧਰ, ਇਹ ਕਾਰ ਸੇਵਾ ਵਾਲਿਆਂ ਦੇ ਮਹਾਂਪੁਰਸ਼ਾਂ ਦੀ ਆ ਕਿਸੇ ਦੀ। ਆਹ ਲਿਖਿਆ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਜੀ, ਗੁਰਦੁਆਰਾ ਮਾਲੋਕਾ ਮਾਨਸਾ। ਸਾਫ ਗੱਡੀ ਬਿਲਕੁਲ ਹੈ, ਮਾਡਲ ਉੱਚਾ ਹੀ ਹੈ ਨਾ।
ਹੂੰ। ਗੱਡੀ ਓਰੀਜਨਲ ਆ।
ਪੁੱਛੀਏ ਇਹਦੀ ਕੀਮਤ ਕਿੰਨੀ ਹੈ?
ਆਹੋ, ਪਾ ਦਿੰਦੇ ਤੇ ਆਹ ਤੇ ਜੋਂਗਾ ਦੇਖੋ ਇੱਧਰ ਲਾਏ ਵੀਲ ਪਾਏ ਜੋਂਗੇ ਨੇ।
ਕਿੱਥੇ ਲਾਏ ਲਵਾਏ ਆ?
ਲਓ।
ਭੈਣ ਦੀ ਆ ਗਿਆ ਭਾਜੀ, ਇਹ ਰਸ਼ੀਅਨ ਹੋਣਾ ਨਾ ਇਹ।
ਰਸ਼ੀਅਨ।
ਅੱਠ ਸਿਲੰਡਰ ਇੰਜਣ ਆ ਉਹਦਾ ਮੈਨੂੰ ਦਾ।
ਹੂੰ।
ਵਾਹ ਜੀ ਵਾਹ, ਹਿੱਸਾ ਬੜਾ ਤਕੜਾ ਭਾਜੀ ਇਹ ਤਾਂ ਹੈ।
ਇਹ ਸਾਲੇ ਦਾ ਹਿੱਸਾ ਹੀ ਤਾਂ ਨੂੰ ਆ।
ਉੱਪਰੋਂ ਉਹਦਾ
ਆ ਉੱਪਰੋਂ ਥੱਲੇ ਨੂੰ ਆ। ਉਹ ਦੇਖੋ।
ਅੱਛਾ, ਉੱਪਰ ਬਈ ਭਾਜੀ ਬੜਾ ਤਕੜਾ ਜਗਾੜ ਹੈ। ਰਸ਼ੀਆ ਰਸ਼ੀਆ ਜਾਂਦਾ ਵੈਸੇ ਨਾ।
ਹਾਂ।
ਇੱਧਰ ਚਲੀਏ ਮਾੜਾ ਜਿਹਾ, ਜਾਓ। ਜਿਹੜੀਆਂ ਵਧੀਆ ਵਧੀਆ ਗੱਡੀਆਂ ਮੂਹਰੇ ਖੜੀ ਕੀਤੀਆਂ ਭਾਜੀ ਨੇ ਹਨਾ।
ਮੂਹਰੇ ਮੂਹਰੇ ਚੱਲਦੀਆਂ, ਪਿੱਛੇ ਕਬਾੜੀ ਆ।
ਹਾਂ ਹਾਂ, ਤਾਂ ਜੀਪ ਨੇ ਵਧੀਆ ਬਣਾਈ ਆ ਥਾਰ।
Turn left onto N M.
ਉਹਦਾ ਮਹਿੰਦਰਾ ਪਿੱਕੇ ਪਰੇ ਵੀ ਖੜੇ ਆ ਉਹ ਤਾਂ ਜਿਹੜੇ ਆ ਆ
ਹੂੰ।
ਪੀ ਵੀ ਜ਼ੀਰੋ ਤਿੰਨ। ਇਹ ਲੋਕ ਹੋਣੇ ਭਾਜੀ, ਚਾਲੂ ਹਾਲਤ 'ਚ ਹੈ ਇਹ। ਕਹਿੰਦੇ ਪੇਪਰ ਹੈਗੇ ਇਹਦੇ।
ਜਿਆਦੀ ਆਈ ਸਾਫ ਆ ਗੱਡੀ।
ਵਿੱਚੋਂ ਆ ਸਮਾਨ ਕੰਮ ਹੋਣਾ ਮਾੜਾ ਮੋਟਾ ਵਿੱਚ ਦੇ ਇੱਦਾਂ ਹੁੰਦਾ ਵਿੱਚੋਂ ਇਹ ਲੱਗਾ ਹੁੰਦਾ ਉਸੇ ਲੱਗਣਾ ਹੁੰਦਾ।
ਹੈਂ? ਹੂੰ। ਮੈਟ ਮੈਟ ਮੂਟ ਸੱਟ ਲੈਂਦੇ ਨਹੀਂ, ਉਹ ਲਵਾਉਣਾ ਪੈਂਦਾ।
ਲੱਗੇ ਹੁੰਦੇ ਮੈਟ ਮੂਟ ਹਨਾ। ਅੱਛਾ, ਆ ਪਿੱਛੇ ਖੜੀ ਆ ਥਾਰ ਇੱਕ
ਮੈਂ ਪੀਜੋ ਹੀ ਆ ਪੰਜ ਸੌ ਚਾਲੀ।
ਪਿੱਛੇ ਬਣਾਈ ਆ ਹਨਾ। ਇੱਧਰ ਬਹੁਤ ਮਾਲ ਖੜਾ ਆ।
ਚਾਰ ਵੀ ਜਾਵਾਂਗੇ ਆਪਾਂ।
ਗੱਡੀ ਆ ਵੀ ਸਾਫ਼ ਆ, ਕੈਂਪਰ ਵੈਨ ਵੀ ਹਨਾ।
ਹੂੰ।
ਪਰ ਇਹਨੂੰ ਉਹ ਗੱਡੀ ਵਰਤ ਆ ਹਨਾ, ਸਕੋਰਪੀਓ ਹਨਾ।
ਉਹ ਵਧੀਆ ਫੋਰ ਬਾਈ ਫੋਰ ਆ।
ਇਹ ਟੂ ਵੀਲ ਡਰਾਈਵ ਹੋਣੀ ਹੈ ਨਾ। ਇਹ ਤਾਂ ਫੋਰ ਬਾਈ ਆਈਆਂ ਉਹਦੇ ਚ ਵੀ ਕਾਫੀ। ਇੱਕ ਆਹ ਅੰਬੈਸਡਰ ਖੜੀ ਹੈ ਭਾਜੀ, ਦੋ ਖੜੀਆਂ ਇੱਧਰ।
ਹੂੰ।
ਅੰਬੈਸਡਰ ਗੱਡੀਆਂ ਬੜੀਆਂ ਨੇ ਕੋਲ ਹਨਾ।
ਬਸ ਫਿਰ
ਇਹ ਕੁੱਟਾ ਚੱਕਦੇ ਮੇਰੇ ਖਿਆਲ ਸਰਕਾਰੀ ਹਨਾ ਕੋਈ।
ਇੱਦਾਂ ਹੀ ਹੋਣਾ।
ਹਾਂ, ਆ ਜਿਪਸੀਆਂ ਕਿੰਨੀਆਂ ਖੜੀਆਂ ਦੇਖੋ ਆਰਮੀ ਦੀਆਂ।
ਹੂੰ।
ਭਾਜੀ ਗੱਡੀ ਆ ਵੀ ਲੈਣ ਵਾਲੀ ਆ ਮੈਨੂੰ, ਫੋਰ ਬਾਈ ਫੋਰ ਆ।
ਆਹ ਬਲੈਰੋ, ਬਲੈਰੋ ਹਾਂ।
ਹਾਂ, ਤੁਹਾਨੂੰ ਦੇਖੋ ਸਲਗਾ ਮੂਹਰੇ
ਹੂੰ।
ਜੇ ਦੇ ਲੱਖਾਂ ਨੂੰ ਚੱਕ ਲਈਏ, ਦੇਣੀ ਨਹੀਂ ਇਹਨੇ ਨਾ, ਦੇ ਦੂਗਾ।
ਹੂੰ। ਪੁੱਛ ਲੈਂਦੇ ਆ, ਪੁੱਛ ਲੈਂਦੇ ਗੱਲ ਕਰ।
ਜਿਪਸੀ ਬੜੇ ਮਾਲ ਖੜਾ ਹੈ ਨਾ
ਜਿਪਸੀ ਦੇ ਸ਼ੌਕੀਨ ਬਹੁਤ ਆ।
ਪਿੱਛੇ, ਸਾਰਾ ਆਰਮੀ ਦਾ ਮਾਲ ਹੀ ਖੜਾ ਪਿੱਛੇ।
ਹੂੰ।
ਆਹ ਗੱਡੀ ਲੈਣ ਵਾਲੀ ਆ,
ਆਹੋ, ਲੈ ਕੇ ਲੱਖ ਕੁ ਰੁਪਈਆ ਉੱਤੇ ਲੱਗਣਾ।
ਲਾਉਣਾ ਹੈ ਕਿੱਥੇ ਕੀ ਹੈ, ਰੰਗ ਨੂੰ ਕਰਾ ਦੇਵੇ ਤਾਂ ਨਾ।
ਰੰਗ ਰੰਗ ਕਰਾ ਕੇ।
ਮਹਿੰਦਰਾ ਦੀ ਹੈ।
ਹੂੰ।
ਆ ਟਰੈਕਟਰ ਦਾ ਜੋਕ ਕੇ ਦੇਣਾ ਮੈਂ ਪੰਜਾਹ ਰੁਪਏ ਕਿਲੋ ਲੱਗਦਾ ਮੈਨੂੰ।
ਆਇਸ਼ਰ ਹਾਂ।
ਹੂੰ ਹਨਾ।
ਇਹਦੇ ਪੈਸੇ ਸਾਲਾ ਨਵੇਂ ਦੇ ਹੀ ਮੰਗਦੇ।
ਅੱਗੇ ਮੈਂ ਆਇਆ ਸੀ, ਆਹ ਵਧੀਆ ਮਿਲਟਰੀ ਖੜੀ ਹੈ, ਓਰੀਜਨਲ ਜੀਪ ਖੜੀ ਆ। ਕੀ ਇਹਨੂੰ ਕਹਿੰਦੇ ਆ, ਟਰਾਲੀ
ਟਰਾਲੀ।
ਵਨ ਟਨ ਦੀ ਆ ਭਾਜੀ ਇਹ, ਜੀਪ ਦੀ ਨਹੀਂ ਹੈਗੀ।
ਹੂੰ।
ਵਨ ਟਨ ਨਹੀਂ ਆਉਂਦਾ ਮਿਲਟਰੀ ਦਾ, ਉਹਦੀ ਆ।
ਹਾਂ।
ਅੱਛਾ, ਬੜਾ ਤਕੜਾ ਜਨਰੇਟਰ ਹੈ। ਆਹ ਤਾਂ ਭਾਜੀ ਪਾਣੀ ਵਾਲੇ ਟੈਂਕੀਆਂ ਪਈਆਂ ਹਵਾ ਵਾਲੀਆਂ, ਨਹੀਂ ਕੰਮ ਦੀਆਂ ਆਪਣੇ, ਨਵੀਆਂ ਹੀ ਆ।
ਮੈਂ ਹੁਣ ਨਵੀਂ ਲੈ ਆਂਦੀ, ਪਹਿਲਾਂ ਮਾਰ ਲੈਂਦੇ ਚੱਕਰ ਲੈ।
ਅੱਧੇ ਪਾ ਦੇਣੀ ਉਹਦੇ ਨਾਲ ਨਵੇਂ ਨਵੇਂ ਨਾਲ ਤਾਂ ਇਹ ਜੋ ਗਲੀਆਂ ਹੁੰਦੀਆਂ, ਕੋਈ ਪਾਣੀ ਪੂਣੀ ਕਿ ਨਹੀਂ।
ਹੂੰ।
ਸੀਟਾਂ ਕਿੰਨੇ ਵਧੀਆ ਪਈਆਂ, ਸੀਟਾਂ ਨੀ ਚਾਹੀਦੀਆਂ ਲਾਉਣ ਟਰਾਲੀ ਟਰੂਲੀ 'ਚ ਕਿਤੇ।
ਨਹੀਂ।
ਆਹ ਦੋ ਬੁਲਟ ਖੜੇ ਆ।
ਹੂੰ, ਆਹ ਛੋਟਾ ਖੜਾ ਲੋਕੀ ਵਾਲਾ ਜਨਰੇਟਰ ਸਾਇਲੈਂਟ।
ਕੀ ਇਹ ਇਹ ਕਿਹੜਾ ਹੁੰਦਾ ਜੀ?
ਕਿਲੋ ਵਾਟ ਦਾ ਹੀ ਹੋਣਾ, ਡੇਢ ਦੋ ਦਸ ਕਿਲੋ ਵਾਟ ਦਾ।
ਹੂੰ ਖੋਲੋ ਤਾਂ ਵਿੱਚ ਮਾੜਾ ਜਿਹਾ ਜੀ ਦਰਵਾਜ਼ਾ ਜਿਹਾ ਔਰਲਾ ਖੋਲੋ ਨਾਲ ਹੀ। ਇਹ ਦੂਜਾ ਆ ਕਲੋਸ ਸਿੰਗਲ ਸਿਲੰਡਰ ਹੈ ਨਾ। ਇਹ ਅਲਟਰਨੇਟਰ ਬੜਾ ਵੱਡਾ ਲੱਗਾ ਇਹ 'ਚ, ਇੰਨੇ ਚੱਕ ਲਓ ਐਡਾ
ਹੂੰ। ਚੱਕ ਲੈਣਾ। ਕਿੰਨੇ ਕਿਲੋ ਵਾਟ ਆ?
ਇੰਜਣ ਇੰਜਣ ਵੱਡਾ ਹੋਣਾ ਹੈ।
ਘਰ ਲਈ ਆ ਇਹ, ਘਰ ਲਈ ਆ।
ਮੈਂ ਕਿਹਾ ਅਲਟਰਨੇਟਰ ਸਾਈਜ਼ ਕਿੱਡਾ ਵੱਡਾ ਦੇਖੋ ਮੈਂ ਕਿਹਾ।
ਕੋਇਲ ਛੋਟੀ ਆ ਨਾ ਤੇ ਏਡੀ ਕੀ ਆ।
ਅੱਛਾ, ਉਹਦੇ ਬੋਡੀ ਵੱਡੀ ਲੱਗਦੀ ਹੈ ਨਾ।
ਹੂੰ।
ਆਹ ਬੁਲਟ ਖੜੇ ਆ ਨਾ ਦੋ, ਆਹ ਵੀ ਦੋ ਬੁਲਟ ਖੜੇ ਆ।
ਵੀ ਐਂ ਪਤਾ ਲੱਗ ਨਾ ਵੀ ਤੂੰ ਕਿੱਥੇ ਫਿਰਦਾ। ਬਾਈ ਪਹਿਲਾਂ ਵਾਲੀ ਤਾਂ ਮੈਂ ਹਰਖ ਵੀ ਨਹੀਂ ਪੀਤੀ। ਡੋਲਤੀ।
ਯਾਮੇ ਖੜੇ ਤਿੰਨ, ਇੱਕ ਸੌ ਪੈਂਤੀ ਹੰਡਰਡ ਸੀਸੀ। ਨੰਬਰ ਥੱਲੇ ਪਾ ਦਿੰਦੇ ਆਪਾਂ, ਲੋੜ ਆ ਕਿਸੇ ਨੂੰ ਦੇਖ ਲਈਓ। ਕਮਾਉਣੀਆਂ ਕਮਾਉਣੀਆਂ ਪਤਾ ਨਹੀਂ ਕੀ ਲਟਰਾਂ ਪਟਰਾਂ ਪਿਆ। ਦੋ ਗੱਡੀਆਂ ਉਹ ਖੜੇ ਬੁਲਟ ਕਹਿੰਦੇ ਬੜੇ ਵਧੀਆ ਹਾਲਤ ਦੇ ਪਿੱਛੇ, ਬਹੁਤ ਸਮਾਨ ਆ। ਬਹੁਤ ਬੁਲਟ ਖੜਾ ਪਿੱਛੇ ਬਈ, ਇੱਕ ਆਹ ਖੜਾ, ਦੋ ਆਹ ਖੜੇ ਆ ਬੁਲਟ, ਸੀ ਡੀ ਹੰਡਰਡ ਵੀ ਖੜੇ ਆ। ਜ਼ਿਆਦਾ ਪੁਲਿਸ ਦੇ ਆ ਇਹ। ਇਹਦਾ ਨਿਊ ਮਾਡਲ ਓਲਡ ਮਾਡਲ ਹੀ ਆ। ਮੋਚਿਸਮੋ ਇੰਜਣ।
ਸਕੋਰਪੀਓ ਉੱਚਾ ਮਾਡਲ ਖੜੀ ਆ ਉਹਦੇ, ਬਹੁਤ ਗੱਡ ਖੜਾ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਪਲੀਜ਼ ਸਾਨੂੰ ਨਾ ਮੈਸੇਜ ਕਰਿਓ, ਤੇ ਮੈਂ ਥੱਲੇ ਬਿੱਟੂ ਕਬਾੜੀ, ਮਿੱਠੂ ਕਬਾੜੀਏ ਦਾ ਨੰਬਰ ਪਾ ਦਿੰਦਾ ਇਹਨਾਂ ਦਾ, ਤੇ ਸਿੱਧੀ ਇਹਨਾਂ ਨੂੰ ਕਰ ਲਿਆ। ਬੱਸ ਵੀ ਦੇਖੋ ਕਿੰਨੀ ਵਧੀਆ ਆ। ਇਹ ਫੋਰ ਸੇਲ ਹੈ ਇਹਨਾਂ ਦੀ ਸਾਰੀ। ਸਵਰਾਜ ਮਾਜਦਾ ਬੱਸਾਂ ਬਹੁਤ ਖੜੀਆਂ ਆ, ਸਕੂਲ ਲਈ ਚਾਹੀਦੀ ਹੋਵੇ ਕਿਸੇ ਨੂੰ, ਵਧੀਆ ਚੀਜ਼ਾਂ। ਆਹ ਐਂਬੈਸਡਰ ਕਾਰ ਬਹੁਤ ਉੱਚਾ ਮਾਡਲ ਖੜੀ ਆ, ਬਾਹਲਾ ਉੱਚਾ ਮਾਡਲ ਆ। ਤੱਕੀ ਦੀ ਆਵਾਜ਼ ਦੇਖੋ, ਐਨ ਪ੍ਰੋਪਰ। ਆਹ ਵੀ ਗੱਡੀ ਖੜੀ ਹੈ, ਜੇ ਨਾ ਬੰਦੇ ਨੇ ਕਿਸੇ ਨੂੰ ਘੁੰਮਣ ਘਾਮਣ ਲਈ ਬਣਾਉਣੀ ਹੋਵੇ, ਬੈੱਡ ਬੁੱਡ ਲਾ ਕੇ, ਇਹ ਵੀ ਮਿਲ ਜਾਣੀ ਆ। ਸਭ ਕੁਝ ਤਿਆਰ ਹੀ ਆ ਇਹ 'ਚ, ਸਿਰਫ ਵਿੱਚ ਕਿਚਨ ਤੇ ਇਕੱਲਾ ਬੈੱਡ ਬੁੱਡ ਹੀ ਫਿੱਟ ਕਰਨਾ ਆ, ਬਾਕੀ ਵਾਇਰਿੰਗ ਵਗੈਰਾ ਸਾਰੀ ਵਿੱਚ ਹੋਈ ਹੈ ਇਹਦੇ। ਆਹ ਦੇਖੋ, ਐਂਬੂਲੈਂਸ ਆਦਾ ਇਹ। ਜੀਪ ਦੀ ਕੰਡੀਸ਼ਨ ਵਧੀਆ ਇਹਦੀ, ਜੇ ਕਿਸੇ ਨੇ ਥਾਰ ਬਣਾਉਣੀ ਹੋਵੇ। ਆਹ ਟਾਟਾ ਦੀ ਗੱਡੀ ਬੜੀ ਵਧੀਆ ਆ ਵੀ, ਵਿਕਾਊ ਹੈ ਵੀ ਜੀ।
ਹਾਂਜੀ ਹਾਂ।
ਟਾਟਾ ਸੱਤ ਸੌ ਨੌ। ਸੀਟਾਂ ਸੂਟਾਂ ਬੜੀ ਵਧੀਆ ਮਿਲ ਜਾਂਦੀਆਂ ਇੱਥੋਂ। ਨਿਸ਼ਾਨ ਦਾ ਜਗ੍ਹਾ ਖੜਾ ਵਨ ਟਨ।